ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਦਾਸ ਤੁਹਾਡੇ ਨਾਲ ਇੱਕ ਕਵਿਤਾ ਦੀ ਸਾਂਝ ਪਾਉਣ ਲੱਗਿਆ। ਇਸ ਕਵਿਤਾ ਦਾ ਸਿਰਲੇਖ ਕੋਈ ਨਹੀਂ। 2022 ਦੇ 7ਵੇਂ ਮਹੀਨੇ ਵਿੱਚ ਇਸ ਕਵਿਤਾ ਨੂੰ ਲਿਖਿਆ ਗਿਆ। ਸ਼ੁਰੂ ਕਰਦੇ ਹਾਂ। ਪੀਢੀਆਂ ਇਹ ਗੰਢਾਂ ਤੇਰੇ ਮੋਹ ਦੀਆਂ ਵੇ ਸੱਜਣਾ, ਪੀਢੀਆਂ ਇਹ ਗੰਢਾਂ ਤੇਰੇ ਮੋਹ ਦੀਆਂ ਵੇ ਸੱਜਣਾ, ਦੰਦਾਂ ਨਾਲ ਖੋਲ੍ਹਣੀਆਂ ਪੈਣੀਆਂ। ਧੱਸੀਆਂ ਅੱਖਾਂ ਦੇ ਇਸ ਹਾਲ 'ਤੇ ਰਹਿਮ ਕਰ, ਨਹੀਂ ਤਾਂ ਇਹ ਵਗਦੀਆਂ ਰਹਿਣੀਆਂ। ਪੀਢੀਆਂ ਇਹ ਗੰਢਾਂ ਤੇਰੇ ਮੋਹ ਦੀਆਂ ਵੇ ਸੱਜਣਾ, ਦੰਦਾਂ ਨਾਲ ਖੋਲ੍ਹਣੀਆਂ ਪੈਣੀਆਂ। ਧੱਸੀਆਂ ਅੱਖਾਂ ਦੇ ਇਸ ਹਾਲ 'ਤੇ ਰਹਿਮ ਕਰ, ਨਹੀਂ ਤਾਂ ਇਹ ਵਗਦੀਆਂ ਰਹਿਣੀਆਂ। ਲਾਜਾਂ ਦੀ ਲੱਜ ਪਾਲ ਲੋਕ ਲਾਜ ਨਾਹੀਂ ਕੋ, ਔਖੀਆਂ ਫਕੀਰੀ ਦੀਆਂ ਸਹਿਣੀਆਂ। ਹਾਣ ਦੀਆਂ ਸਖੀਆਂ ਦਾ ਭੰਗ ਹੋਇਆ ਮੋਹ ਮੈਥੋਂ, ਮੁੱਕ ਗਈਆਂ ਉੱਠਣੀਆਂ ਬਹਿਣੀਆਂ। ਕਈਆਂ ਸਮਝਾਇਆ ਡਰ ਜੱਗ ਦਾ ਦਿਖਾਇਆ, ਪਰ ਲੱਗੀਆਂ ਤਾਂ ਉਹ ਗੱਲਾਂ ਕਹਿਣੀਆਂ। ਪੀਢੀਆਂ ਵੇ ਗੰਢਾਂ ਤੇਰੇ ਮੋਹ ਦੀਆਂ ਸੱਜਣਾ, ਦੰਦਾਂ ਨਾਲ ਖੋਲ੍ਹਣੀਆਂ ਪੈਣੀਆਂ। ਧੰਨਵਾਦ।